ਸਲਾਮ, ਨਮਸਤੇ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ RGN tv ਔਰ ਮੈਂ ਹਾਂ ਰਜੇਸ਼ ਸ਼ਰਮਾ। ਅੱਜ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਦਿਖਾ ਰਹੇ ਹਾਂ ਪਿੰਡ ਸਰੋਦ, ਜੋ ਕਿ malerkotla ਦੇ ਲਾਗੇ ਹੀ ਪਿੰਡ ਹੈ ਇਹ। ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਉਤਸਵ ਦੇ ਮੌਕੇ ਤੇ ਜਨਮ ਦਿਹਾੜਾ ਜੋ ਮਨਾਇਆ ਜਾ ਰਿਹਾ ਹੈ, ਸਜਾਏ ਗਏ ਨੇ ਨਗਰ ਕੀਰਤਨ। ਤੁਹਾਨੂੰ ਉਹ ਵੀ ਲਾਈਵ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਨੇ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਜਿਨ੍ਹਾਂ ਵੱਲੋਂ ਇਹ ਖਾਸ ਇਸ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਲੰਗਰ ਵਗੈਰਾ ਲਗਾਏ ਜਾਂਦੇ ਨੇ ਔਰ ਨਿਵੇਕਲਾ ਕੰਮ ਕੀਤਾ ਹੈ ਘੋਂਸਲੇ ਪ- ਪੰਛੀ, ਜੋ ਕਿ ਸਰਦੀ ਦੇ ਰੁੱਤ ਦੇ ਵਿੱਚ ਪੰਛੀਆਂ ਨੂੰ ਰਹਿਣ ਨੂੰ ਜਗ੍ਹਾ ਬਹੁਤ ਘੱਟ ਮਿਲਦੀ ਹੈ, ਤਾਂ ਇਹਨਾਂ ਨੇ ਘੋਂਸਲੇ ਬਣਾਏ ਨੇ। ਆਪਾਂ ਗੱਲਬਾਤ ਕਰਾਂਗੇ ਇਹ ਨਿਵੇਕਲਾ ਕੰਮ ਕਰਨ ਵਾਲੇ ਰਾਜਪਾਲ ਬਿੱਲੂ ਜੀ ਨਾਲ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਹੋਰ ਬਿੱਲੂ ਜੀ, ਕੀ ਹਾਲ ਚਾਲ ਹੈ ਸਰ?
ਬਹੁਤ ਵਧੀਆ, ਕਿਰਪਾ ਮਾਲਕ।
ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਚੈਨਲ ਦੇ ਅੱਜ ਆਏ ਹੋ, ਸਵਾਗਤ ਹੈ ਜੀ ਤੁਹਾਡਾ।
ਹਾਂਜੀ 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 ਬਹੁਤ, ਹਾਂਜੀ, ਬਹੁਤ ਧੰਨਵਾਦ।
ਹਾਂ, ਕੀ ਕੀ ਕਹੋਗੇ, ਤੁਹਾਡਾ ਜਿਹੜਾ ਇਹ ਨਿਵੇਕਲਾ ਕੰਮ ਕੀਤਾ ਗਿਆ ਤੁਹਾਡੇ ਵੱਲੋਂ ਪੰਛੀਆਂ ਲਈ?
ਮੈਂ ਨਹੀਂ ਕਰਦਾ, ਵਾਹਿਗੁਰੂ ਕਰਵਾ ਰਿਹਾ ਤਾਂ ਹੋ ਰਿਹਾ। ਮੈਂ ਨਹੀਂ ਕਰਦਾ, ਪਰਮਾਤਮਾ ਜੋ ਹੁਕਮ ਕਰਦਾ ਉਹੀ ਕਰਵਾਉਂਦਾ।
ਹਾਂ
ਹਰ ਹਰ ਸਾਲ ਦੀ ਤਰ੍ਹਾਂ ਕਰਦੇ ਆ, ਅਰਦਾਸ ਭਗਤ ਦਾ ਵੀ ਕਰਦੇ ਆ, ਜੋ ਜੋਗਾ ਹੁੰਦਾ ਕਿ ਦਵਾਈ ਬੂਟੀ ਦੀ ਵੀ ਕਰਦੇ ਆ, ਜਿੰਨੇ ਕੁ ਜੋਗੇ ਹੈਗੇ ਜਾਣੀ ਸਾਰਾ ਕਰਦੇ ਆ।
ਹੂੰ ਹੂੰ ਹੂੰ।
ਐਤਕੀ ਇੱਕ ਨਵਾਂ ਕੰਮ ਕਰਿਆ ਸੀ ਆਪਣੇ ਵੱਲੋਂ, ਵਾਹਿਗੁਰੂ ਨੇ ਕਰਾਇਆ, ਮੈਂ ਨਹੀਂ ਕਹਿੰਦਾ। ਹਾਂ, ਪੰਛੀਆਂ ਲਈ ਕਰਾਇਆ ਆਹ ਜੋ ਵੀ ਲੱਗਣਗੇ ਲਾਵਾਂਗੇ, ਘੱਟ ਵੱਧ ਵੀ ਲੱਗਣਗੇ ਉਹ ਵੀ ਲਾਵਾਂਗੇ।
ਹਾਂ, ਕਰਨਾ ਤਾਂ ਵਾਹਿਗੁਰੂ ਹੀ ਨੇ ਕਰਾਇਆ। ਬਿਲਕੁਲ ਜੀ। ਹੂੰ
ਅਰਦਾਸ ਭਗਤ ਵਾਲੇ ਦੇ ਵੀ ਬਣਾਵਾਂਗੇ, ਉਹ ਵੀ ਬਾਬੇ ਨੇ ਵਧੀਆ ਮੰਨਦੇ ਆ, ਵਧੀਆ ਕਿਰਪਾ ਮਾਲਕ ਦੀ ਸੱਚੇ ਪਾਤਸ਼ਾਹ ਦੀ ਡੋਰ ਹੈ, ਉਹੀ ਕਰਾਉਂਦਾ ਸਭ ਤੋਂ, ਉਹੀ ਕਰਨ ਵਾਲਾ, ਮੈਂ ਕੁਛ ਨਹੀਂ ਕਰਨਾ।
ਅ, ਰਾਜਪਾਲ ਬਿੱਲੂ ਜੀ, ਕਿਵੇਂ ਮਹਿਸੂਸ ਹੋ ਰਿਹਾ ਤੁਹਾਨੂੰ ਇਹ ਜਿਹੜੇ ਘੋਂਸਲੇ ਵਗੈਰਾ ਲਗਾਏ ਨੇ? ਪੰਛੀਆਂ ਨੂੰ ਸਰਦੀਆਂ ਦੀ ਰੁੱਤ ਦੇ ਵਿੱਚ ਜੇ ਦੇਖਿਆ ਜਾਵੇ ਰਹਿਣ ਨੂੰ ਜਗ੍ਹਾ ਬਹੁਤ ਘੱਟ ਮਿਲਦੀ।
ਹੁਣ ਆਪਾਂ ਇੰਨੀ ਠੰਡ ਦੇ ਵਿੱਚ ਆਪਾਂ ਦੋ ਦੋ ਰਜਾਈਆਂ ਲੈਂਦੇ ਆ, ਹੀਟਰ ਲਾਉਂਦੇ ਆ, ਉਹਨਾਂ ਲਈ ਕੁਛ ਵੀ ਨਹੀਂ ਕਰ ਰਹੇ।
ਹੂੰ
ਪਬਲਿਕ ਹੋਰ ਬਹੁਤ ਕੁਛ ਕਰ ਰਹੀ ਹੈ, ਇੱਧਰ ਕੁਛ ਵੀ ਨਹੀਂ ਸੋਚ ਰਹੀ।
ਹੂੰ
ਹਾਂਜੀ, ਉਹਦੇ ਕਰਕੇ ਮਾਲਕ ਨੇ ਕਿਰਪਾ ਕਰੀ, ਪਰਮਾਤਮਾ ਨੇ ਆਰਡਰ ਆਰਡਰ ਕਰੇ ਹਾਂ ਵੀ ਇਹ ਪਾਸੇ ਲਈ ਸੇਵਾ ਦਿਓ।
ਬਿਲਕੁਲ, ਨਾਲ ਨਾਲ ਜੇ ਦੇਖਿਆ ਜੇ ਆਪਾਂ ਸਰਕਾਰ ਨੂੰ ਵੀ ਇਹੋ ਜਿਹਾ ਕੋਈ ਮੈਸੇਜ ਲਾ ਸਕਦੇ ਹਾਂ ਵੀ ਸਰਕਾਰ ਨੂੰ ਵੀ ਇਹਦੇ ਬਾਰੇ ਸੋਚਣਾ ਚਾਹੀਦਾ ਨਾ,
ਹਾਂਜੀ, ਹਾਂਜੀ, ਸਰਕਾਰ ਸਰਕਾਰ ਤਾਂ ਇਹਦੇ ਬਾਰੇ ਕੋਈ ਸੋਚ ਹੀ ਨਹੀਂ, ਕੁਛ ਨਹੀਂ ਕਰ ਰਹੀ ਸਰਕਾਰ। ਹਾਂਜੀ, ਸੋਚਣਾ ਬਿਲਕੁਲ ਚਾਹੀਦਾ ਜੀ।
ਸੋਚਣਾ ਚਾਹੀਦਾ ਹੈ। ਸਰਕਾਰ ਨੂੰ ਕੋਈ ਅਪੀਲ ਕਰਦੇ ਹੋ ਤੁਸੀਂ ਇਹਦੇ ਬਾਰੇ?
ਬਹੁਤ ਅਪੀਲ ਕਰਦੇ ਜੀ ਵੀ ਇੱਧਰ ਧਿਆਨ ਦੇਣਾ ਚਾਹੀਦਾ ਕਿ ਨਹੀਂ, ਬਾਕੀ ਪਾਰਟੀਆਂ ਬਾਰੇ ਨੂੰ ਉੱਠ ਕੇ ਇੱਧਰ ਧਿਆਨ ਦੇਣਾ ਚਾਹੀਦਾ ਸਰਕਾਰ ਨੂੰ।
ਕੀ ਕਹਿਣਾ ਚਾਹੁੰਦੇ ਹੋ? ਠੀਕ ਹੈ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਨਗਰ ਸਰੋਦ ਵਿਖੇ ਦਸਵੇਂ ਪਾਤਸ਼ਾਹ ਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਮਨਾਉਂਦੇ ਹੋਏ ਨਗਰ ਕੀਰਤਨ ਪਿੰਡ ਵਿੱਚੋਂ ਲੰਘੇ, ਤਾਂ ਦਰਵਾਜ਼ੇ ਤੋਂ ਬਾਅਦ ਜਦੋਂ ਵੀ ਨਗਰ ਕੀਰਤਨ ਇਸ ਟੈਂਕੀ ਵਾਲੇ ਚੌਂਕ ਤੇ ਆਉਂਦੇ ਆ, ਤਾਂ ਹਰ ਸਾਲ ਦੀ ਤਰ੍ਹਾਂ ਸਾਡੇ ਭਰਾ ਸਰਦਾਰ ਰਾਜਪਾਲ ਸਿੰਘ ਜੀ ਬਿੱਲੂ ਠੇਕੇਦਾਰ ਚਾਹ ਦੇ ਚਾਹ ਦੇ ਲੰਗਰ ਦੇ ਨਾਲ ਪਕੌੜਿਆਂ ਦੇ ਲੰਗਰ ਖੁੱਲੇ ਵਰਤਾਏ ਜਾਂਦੇ ਨੇ। ਤੇ ਇਹ ਸੇਵਾ ਇਹਨਾਂ ਵੱਲੋਂ ਇੱਕ ਨਹੀਂ, ਤੇ ਇਹ ਸੇਵਾ ਆਪਣੇ ਬਾਬਾ ਰਵੀ ਰਵਿਦਾਸ ਜੀ ਦੇ ਨਗਰ ਕੀਰਤਨ ਤੇ ਵੀ ਕੀਤੀ ਜਾਂਦੀ ਹੈ, ਜੋ ਕਿ ਸਾਲ ਦੇ ਵਿੱਚ ਹਰ ਸਾਲ ਮਨਾਇਆ ਜਾਂਦਾ ਹੈ, ਤੇ ਇਹ ਸੇਵਾ ਦੋ ਵਾਰ ਕੀਤੀ ਜਾਂਦੀ ਹੈ, ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ ਤੇ ਨਾਲ ਦੀ ਨਾਲ ਭਗਤ ਰਵਿਦਾਸ ਜੀ ਦੇ ਗੁਰਪੁਰਬ ਤੇ ਕੀਤੀ ਜਾਂਦੀ ਹੈ। ਇਹਨਾਂ ਵੱਲੋਂ ਹੋਰ ਇੱਕ ਨਿਵੇਕਲਾ ਕੰਮ ਜਿਹੜਾ ਕੀਤਾ ਗਿਆ ਉਹ ਇਹ ਵੈ ਕਿ ਅੱਜ ਜੋ ਅਸੀਂ ਦੇਖ ਰਹੇ ਹਾਂ ਕੁਦਰਤ ਦੀ ਬਦਹਾਲੀ, ਜੋ ਅਸੀਂ ਗੁਰੂਆਂ ਦਾ ਸੁਨੇਹਾ ਭੁੱਲ ਚੁੱਕੇ ਹਾਂ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ, ਉਸ ਦੇ ਕਥਨ ਅਨੁਸਾਰ ਕਿਉਂਕਿ ਅੱਜ ਅਸੀਂ ਦਰਖਤਾਂ ਵੱਲੋਂ ਮੁੱਖ ਮੋੜਦੇ ਜਾ ਰਹੇ ਹਾਂ, ਤੇ ਇਹਨਾਂ ਨੇ ਇੱਕ ਨਿਵੇਕਲਾ ਉਪਰਾਲਾ ਕਰਦੇ ਹੋਏ ਦਰਖਤਾਂ ਲਈ, ਜਾਨਵਰਾਂ ਲਈ ਆਲਣਿਆਂ ਦੀ ਸੇਵਾ ਕੀਤੀ ਹੈ, ਜੋ ਕਿ ਬੇਜ਼ੁਬਾਨ ਨੇ, ਜਿਹੜੇ ਅੱਜ ਕੱਲ੍ਹ ਦੇ ਠੰਡ ਦੇ ਸਮੇਂ ਦੇ ਵਿੱਚ ਕਿਤੇ ਉਹਨਾਂ ਨੂੰ ਟਿਕਾਣਾ ਨਹੀਂ ਹੁੰਦਾ, ਤਾਂ ਤਾਂ ਜੋ ਉਹ ਇਹਨਾਂ ਆਲਣਿਆਂ ਵਿੱਚ ਆਪਣਾ ਟਿਕਾਣਾ ਕਰ ਸਕਣ ਤੇ ਅੱਗੇ ਆਪਦੀ ਨਸਲ ਨੂੰ ਵਧਾ ਸਕਣ। ਸੋ ਬਹੁਤ ਵੱਧ ਚੜ੍ਹ ਕੇ ਸੰਗਤ ਨੇ ਇਸ ਗੁਰਪੁਰਬ ਦੇ ਨਗਰ ਕੀਰਤਨ ਵਿੱਚ ਹਿੱਸਾ ਪਾਇਆ। ਅਸੀਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।